ਵੋਟਿੰਗ ਮਸ਼ੀਨ ਦੇ ਵਿਰੋਧ ਦੇ ਵਿੱਚ ਅੱਜ ਬਾਰ ਐਸੋਸੀਏਸ਼ਨ ਫਿਲੌਰ ਦੇ ਵਕੀਲ ਸਾਹਿਬਾਨਾਂ ਵੱਲੋਂ, ਕਲਰਕ ਸਾਹਿਬਾਨਾਂ ਵੱਲੋਂ ਔਰ ਜੁਝਾਰੂ ਇਲਾਕੇ ਦੇ ਸਾਥੀਆਂ ਵੱਲੋਂ ਜੋ ਇਹ ਧਰਨਾ ਪ੍ਰਦਰਸ਼ਨ ਦਾ ਆਯੋਜਨ ਕੀਤਾ ਗਿਆ ਹੈ, ਮੈਂ ਇਸ ਧਰਨਾ ਪ੍ਰਦਰਸ਼ਨ ਦਾ ਸਮਰਥਨ ਕਰਦਾ ਹਾਂ ਔਰ ਜਿੰਨੇ ਸਾਥੀ ਇਹਦੇ ਵਿੱਚ ਸ਼ਾਮਲ ਹੋਏ ਨੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ।
ਹਾਂ ਹਾਂ। ਉਹ ਯਾਰ ਚੱਕਰ ਤੋਂ ਮੁੜ ਕੇ ਵੇਖ ਨਹੀਂ ਨਿਕਲਣਾ ਭਾਜੀ। ਚੱਲ ਮੈਂ ਆ ਕੇ ਗੱਲ ਕਰਦਾ ਤੇਰੇ ਨਾਲ, ਆ ਜਾਣਾ ਮੈਂ ਘੰਟੇ ਤੱਕ, ਠੀਕ ਆ।
ਪੰਜਾਬੀ 'ਚ ਇੱਕ ਕਹਾਵਤ ਆ, ਕਹਿੰਦੇ ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ, ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ। ਅਸੀਂ ਚੋਰਾਂ ਦੇ ਖਿਲਾਫ ਤਾਂ ਸੰਘਰਸ਼ ਕਰੀ ਜਾ ਰਹੇ ਹਾਂ, ਪਰ ਉਹਨਾਂ ਦੀ ਜਿਹੜੀ ਮਾਂ ਆ E V M, ਉਹਨੂੰ ਕਦੀ ਉਹਦੇ ਤੇ ਆਪਾਂ ਨੋਟਿਸ ਨਹੀਂ ਲਿਆ। ਆ ਪਿਛਲੇ ਪੰਦਰਾਂ ਵੀਹ ਸਾਲ ਤੋਂ ਜਿੰਨੀਆਂ ਵਿੱਚ ਇਸ ਦੇਸ਼ ਦੇ ਲੋਕਤੰਤਰ ਦਾ ਵੱਡੇ ਪੱਧਰ ਤੇ ਘਾਣ ਹੋਇਆ ਹੈ ਔਰ ਲੋਕਾਂ ਨੇ ਇਸ ਗੱਲ ਨੂੰ ਪਹਿਲਾਂ ਨੋਟਿਸ 'ਚ ਨਹੀਂ ਲਿਆ। ਹੌਲੀ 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 ਇਹ ਗੱਲ ਜਿਹੜੀ ਆ ਨਿਕਲ ਕੇ ਸਾਹਮਣੇ ਆਈ ਕਿ ਜਿਨ੍ਹਾਂ ਦੇਸ਼ਾਂ ਦੇ ਵਿੱਚ E V M ਬਣੀ ਹੈ, ਇੰਡੀਆ ਦੇ ਕੰਟੈਕਸਟ ਦੇ ਵਿੱਚ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਵੀ ਕੋਈ ਇੱਥੇ ਨਵੀਂ ਚੀਜ਼ ਲੈ ਕੇ ਆਂਦੀ ਆ, ਲੈ ਕੇ ਆਂਦੀ ਜਾਂਦੀ ਆ ਸਰਕਾਰ ਵੱਲੋਂ, ਤਾਂ ਕੀ ਕਿਹਾ ਜਾਂਦਾ ਹੈ, ਇੰਗਲੈਂਡ 'ਚ ਇੱਦਾਂ ਹੁੰਦਾ ਆ, ਅਸੀਂ ਤਾਂ ਇਹ ਭਾਰਤ ਦੇ ਵਿੱਚ ਵੀ ਲਾਗੂ ਕਰ ਰਹੇ ਹਾਂ। ਅਮਰੀਕਾ ਦਾ ਅਸੀਂ ਆਹ ਸਿਸਟਮ ਭਾਰਤ ਦੇ ਵਿੱਚ ਲੈ ਕੇ ਆ ਰਹੇ ਹਾਂ, ਐਡਵਾਂਸ ਟੈਕਨੋਲੋਜੀ ਲੈ ਕੇ ਆ ਰਹੇ ਹਾਂ, ਇਹ, ਇਹ ਸੁਧਾਰ ਕਰ ਰਹੇ ਹਾਂ। ਪਰ ਇੱਥੇ ਉਲਟ ਵਾ, ਜਿਹੜੀ ਚੀਜ਼ ਬਾਹਰਲੇ ਮੁਲਕਾਂ ਨੇ ਬੰਦ ਕਰ ਦਿੱਤੀ ਆ, ਉਹ ਕਹਿੰਦੇ ਨਹੀਂ ਅਸੀਂ ਇੰਡੀਆ ਦੇ ਵਿੱਚ ਚਲਾਉਣੀ ਆ, ਤੇ ਹੋਰ ਚੀਜ਼ਾਂ ਜਿਹੜੀਆਂ ਬਾਹਰ ਦੀਆਂ ਉਹ ਕਹਿੰਦੇ ਉਹ ਇੱਥੇ ਲਾਗੂ ਕਰਨੀਆਂ। ਸੋ E V M ਜਿਹੜਾ ਆ ਇਹ ਲੋਕਤੰਤਰ ਦਾ ਬਹੁਤ ਵੱਡਾ ਇੱਕ ਘਾਣ ਵਾ ਔਰ ਇਹਦੇ 'ਚ ਉਹ ਬੰਦੇ ਚੁਣ ਕੇ ਆ ਰਹੇ ਆ ਜਿਨ੍ਹਾਂ ਨੂੰ ਲੋਕ ਚੁਣਨਾ ਹੀ ਨਹੀਂ ਚਾਹੁੰਦੇ।
ਇਹ ਜਿਹੜਾ ਤੁਹਾਨੂੰ ਅੱਜ ਮੰਗ ਪੱਤਰ ਵਕੀਲ ਸਾਹਿਬਾਂ ਨੇ, ਇਹਦਾ ਤੁਸੀਂ ਕੀ ਕਰ ਰਹੇ ਹੋ?
ਜੀ। ਇਹ ਮੰਗ ਪੱਤਰ ਜੀ ਮਾਨਯੋਗ ਰਾਸ਼ਟਰਪਤੀ ਸਾਹਿਬ ਦੇ ਨਾਮ ਤੇ ਹੈਗਾ ਵਾ ਤੇ ਅਸੀਂ ਮਾਨਯੋਗ ਡੀ ਸਾਹਿਬ ਦੇ ਥਰੂ ਇਹ ਭਿਜਵਾ ਦਾਂਗੇ, ਜੋ ਕਾਰਵਾਈ ਹੋਊਗੀ।